ਗਾਂਧੀ ਤੇ ਇਕ ਕਿਸ਼ਨਾ ਮੂੜ ਦੋਵਾਂ ਨੇ ਸਮੇਂ-ਸਮੇਂ ਤੇ ਹਥਿਆਰ ਚੱਕਿਆ ਤੁਸੀਂ ਉਸ ਚੀਜ਼ ਨੂੰ ਨੋਟ ਕੀਤਾ ਵੀ ਦੋਵਾਂ ਦੇ ਹੱਥਾਂ ਦੇ ਵਿੱਚ ਹਥਿਆਰ ਕਿਉਂ ਆਏ ਤੇ ਇਹਨਾਂ ਦਾ ਸਿੱਟਾ ਕੀ ਨਿਕਲਿਆ ਤੁਸੀਂ ਇਸ ਨਤੀਜੇ ਤੇ ਪਹੁੰਚੇ ਕਿ ਦੋਵਾਂ ਦੇ ਵਿਚਾਲੇ ਜੋ ਇੱਕ ਸਿਮਿਲਰ ਗੱਲ ਹੈ ਉਹ ਤੁਸੀਂ ਫੀਲ ਕੀਤੀ ਵੀ ਉਹ ਵੀ ਹਥਿਆਰ ਚੱਕਦੇ ਕਿਸ ਸੁਸਾਇਟੀ ਵਾਲੇ ਵਾਲੇ ਉਦੋਂ ਦੇ ਸੀ ਤੇ ਗਾਂਧੀ ਵੀ ਉਹ ਚੀਜ਼ਾਂ ਤੁਸੀਂ ਕਿਵੇਂ ਅਬਜ਼ਰਵ ਕੀਤੀ ਭਾਜੀ ਮੈਨੂੰ ਇਹ ਲੱਗਦਾ ਕਿ ਜਦੋਂ ਸਮੇਂ ਦੀਆਂ ਸਰਕਾਰਾਂ ਨੇ ਜਾਂ ਸਾਡੇ ਕਾਨੂੰਨ ਨੇ ਨਹੀਂ ਕਿ ਕਦੇ ਇਨਸਾਫ ਕੀਤਾ ਤੱਲੂਕ ਕਈ ਵਾਰ ਹਥਿਆਰ ਚੱਕਣ ਲਈ ਮਜਬੂਰ ਹੋ ਜਾਂਦੇ ਆ ਜਿੱਥੇ ਸਾਨੂੰ ਇਨਸਾਫ ਮਿਲਦਾ ਹੋਵੇ ਅੱਜ ਉਸ ਕੁੜੀ ਦਾ ਰੇਪ ਹੋਇਆ ਜਦੋਂ ਕਿ ਉਹਨਾਂ ਨੂੰ ਖੜਾ ਕੇ ਉਸੇ ਟਾਈਮ ਗੋਲੀ ਮਾਰ ਦੇਣੀ ਚਾਹੀਦੀ ਸੀ ਔਰ ਪਤਾ ਵੀ ਹੈ ਕਿ ਆਹ ਬੰਦਿਆਂ ਨੇ ਕੀਤਾ ਕਿੰਨਾ ਬਰੂਟਲ ਰੇਪ ਹੋਇਆ ਹਰ ਬੰਦੇ ਦੇ ਅੱਜ ਦਿਲ ਦੇ ਵਿੱਚ ਅੱਗ ਲੱਗੀ ਪਈ ਹੈ ਕਿ ਸਾਨੂੰ ਛੱਡ ਦਿਓ ਅਸੀਂ ਪਾੜ ਦਾਂਗੇ ਸਾਡੇ ਹਰ ਇੱਕ ਦੇ ਵਿੱਚ ਜਦੋਂ ਤੁਹਾਨੂੰ ਇਨਸਾਫ ਨਹੀਂ ਮਿਲੂਗਾ ਫਿਰ ਤੁਸੀਂ ਜਾਣਦੇ ਹੋ ਇਹਨਾਂ ਚੀਜ਼ਾਂ ਦੇ ਵੱਲ ਤੁਸੀਂ ਜੇ ਕਿਸ਼ਨੇ ਮੋੜ ਦੀ ਗੱਲ ਵੀ ਕਰਦੇ ਹੋ ਤਾਂ ਕਿਸ਼ਨਾ ਮੋੜ ਵੀ ਸਿਸਟਮ ਦਾ ਸਤਾਇਆ ਹੋਇਆ ਜਬਰਦਸਤੀ ਫਸਾਇਆ ਹੋਇਆ ਹੈ ਚੱਕ ਕੇ टॉर्चर ਹੁੰਦਾ ਹੈ ਉਹਨਾਂ ਲੋਕਾਂ ਦੇ ਜੁਰਮ ਹੁੰਦਾ ਹੈ ਤਾਂ ਚੀਜ਼ਾਂ ਹੁੰਦੀਆਂ ਸਾਡੇ ਕਈ ਨੌਜਵਾਨੇ ਇਸ ਚੀਜ਼ ਦੀ ਭੇਟ ਚੜੇ ਨੇ ਮੈਂ ਇੱਕ ਵਾਰ ਇੱਕ ਵਕੀਲ ਨੂੰ ਮਿਲਿਆ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੇਰੇ ਕੋਲ ਆਓ ਤੇ ਮੈਂ ਤੁਹਾਨੂੰ ਕਹਾਣੀਆਂ ਦੰਗਾ ਮੈਂ ਕਿਹਾ ਕੀ ਕੀ ਕਹਾਣੀਆਂ ਦੋਗੇ ਤੁਸੀਂ ਮੈਨੂੰ ਕਹਿੰਦੇ ਮੈਂ ਇਹੋ ਜੇ ਹਜ਼ਾਰਾਂ ਲੋਕ ਨੇ ਜੇਲ੍ਹਾਂ ਦੇ ਵਿੱਚ ਜਿਨ੍ਹਾਂ ਨੇ ਕਦੇ ਕੋਈ ਜੁਰਮ ਨਹੀਂ ਕੀਤਾ ਕੋਈ ਗੁਨਾਹ ਨਹੀਂ ਕੀਤਾ ਬਟ ਉਹਨਾਂ ਨੂੰ ਸਜ਼ਾ ਹੋਈ ਹੋਈ ਉਹ ਭੁਗਤ ਰਹੇ ਨੇ ਲੋਕਾਂ ਦੇ ਫਸਾਏ ਹੋਏ ਨੇ ਫਿਰ ਇਹੋ ਜੇ ਲੋਕ ਬਾਈ ਜੀ ਕੀ ਕਰਨ ਬੰਦਾ ਆਖ ਕੇ ਜਾਂਦਾ ਕਈ ਵਾਰ ਉਹਨੂੰ ਮਜਬੂਰ ਉਹਨੂੰ ਕੋਈ ਰਾਹ ਨਹੀਂ ਲੱਭਦਾ ਉਹਨੂੰ ਲੱਗਦਾ ਕਿ ਯਾਰ ਜੋ ਮੇਰੇ ਨਾਲ ਹੋ ਰਿਹਾ ਜੋ ਮੇਰੇ ਨਾਲ ਬੀਤ ਰਿਹਾ ਇਹਦੇ ਨਾਲ ਤਾਂ ਫਿਰ ਮੈਂ ਆਪਣੇ ਤਰੀਕੇ ਨਾਲ ਜ਼ਿੰਦਗੀ ਜੀਵਾਂ। ਸੋ ਇਹ ਇਹ ਅੱਜ ਨਹੀਂ ਹੋ ਰਿਹਾ ਇਹ ਸਮੇਂ-ਸਮੇਂ ਤੋਂ ਹੁੰਦਾ ਆ ਰਿਹਾ। ਸਾਡੇ ਬਾਗੀ ਸਰਦਾਰ ਸੂਰਮੇ ਜਿਵੇਂ ਜੇ ਅਸੀਂ ਉਹਨਾਂ ਦੀ ਗੱਲ ਵੀ ਕਰੀਏ ਉਹ ਜਦੋਂ ਰਾਜੇ ਮਹਾਰਾਜੇ ਉਸ ਟਾਈਮ ਦੇ ਤੱਕਾ ਕਰਦੇ ਸੀਗੇ ਜ਼ੁਲਮ ਕਰਦੇ ਸੀਗੇ ਤਾਂ ਹਰੀ ਸਿੰਘ ਨਲੂਏ ਵਰਗੇ ਜਿੰਨੇ ਵੀ ਸੀਗੇ ਫਿਰ ਲੜਦੇ ਸੀ ਖੜਦੇ ਸੀ ਬਾਈ ਜੀ ਫਿਰ ਇਹ ਤਾਂ ਹੁਣ ਸ਼ੁਰੂ ਤੋਂ ਬਣੀ ਆਈਏ ਧਾਰੀ ਇਹ ਅੱਜ ਦੀ ਤਾਂ ਹੈ ਨਹੀਂ। ਗਾਂਧੀ ਤੇ ਇੱਕ ਕਿਸ਼ਨਾ ਮੋੜ ਦੋਵਾਂ ਨੇ ਸਮੇਂ-ਸਮੇਂ ਤੇ ਹਥਿਆਰ ਚੱਕਿਆ ਤੁਸੀਂ ਉਸ ਚੀਜ਼ ਨੂੰ ਨੋਟ ਕੀਤਾ ਵੀ ਦੋਵਾਂ ਦੇ ਹੱਥਾਂ ਦੇ ਵਿੱਚ ਹਥਿਆਰ ਕਿਉਂ ਆਏ ਤੇ ਇਹਨਾਂ ਦਾ ਸਿੱਟਾ ਕੀ ਨਿਕਲਿਆ ਤੁਸੀਂ ਇਸ ਨਤੀਜੇ ਦੇ ਮੋਢੇ ਤੇ ਦੋਵਾਂ ਦੇ ਵਿੱਚ ਆਲੇ ਜੋ ਇੱਕ ਸਿਮਿਲਰ ਗੱਲ ਹੈ ਉਹ ਤੁਸੀਂ ਫੀਲ ਕੀਤੀ ਵੀ ਉਹ ਵੀ ਹਥਿਆਰ ਚੱਕਦੇ ਆ ਕਿ ਸੋਸਾਇਟੀ ਆਲੇ ਵਾਲੇ ਉਦਾਂ ਦੇ ਸੀ ਤੇ ਗਾਂਧੀ ਵੀ ਉਹ ਚੀਜ਼ਾਂ ਤੁਸੀਂ ਕਿਵੇਂ ਅਬਜ਼ਰਵ ਕੀਤੀ ਭਜੀ ਮੈਨੂੰ ਇਹ ਲੱਗਦਾ ਕਿ ਜਦੋਂ ਸਮੇਂ ਦੀਆਂ ਸਰਕਾਰਾਂ ਨੇ ਜਾਂ ਸਾਡੇ ਕਾਨੂੰਨ ਨੇ ਨਹੀਂ ਕਿ ਕਦੇ ਇਨਸਾਫ ਕੀਤਾ ਤੱਲੂਕ ਕਈ ਵਾਰ ਹਥਿਆਰ ਚੱਕਣ ਲਈ ਮਜਬੂਰ ਹੋ ਜਾਂਦੇ ਆ ਜਿੱਥੇ ਸਾਨੂੰ ਇਨਸਾਫ ਮਿਲਦਾ ਹੋਵੇ ਅੱਜ ਉਸ ਕੁੜੀ ਦਾ ਰੇਪ ਹੋਇਆ ਜਦੋਂ ਕਿ ਉਹਨਾਂ ਨੂੰ ਖੜਾ ਕੇ ਉਸੇ ਟਾਈਮ ਗੋਲੀ ਮਾਰ ਦੇਣੀ ਚਾਹੀਦੀ ਸੀ ਔਰ ਪਤਾ ਵੀ ਹੈ ਕਿ ਆਹ ਬੰਦਿਆਂ ਨੇ ਕੀਤਾ ਕਿੰਨਾ ਬਰੂਟਲ ਰੇਪ ਹੋਇਆ ਹਰ ਬੰਦੇ ਦੇ ਅੱਜ ਦਿਲ ਦੇ ਵਿੱਚ ਅੱਗ ਲੱਗੀ ਪਈ ਹੈ ਕਿ ਸਾਨੂੰ ਛੱਡ ਦਿਓ ਅਸੀਂ ਪਾੜ ਦਾਂਗੇ ਸਾਡੇ ਹਰ ਇੱਕ ਦੇ ਵਿੱਚ ਜਦੋਂ ਤੁਹਾਨੂੰ ਇਨਸਾਫ ਨਹੀਂ ਮਿਲੂਗਾ ਫਿਰ ਤੁਸੀਂ ਜਾਣਦੇ ਹੋ ਇਹਨਾਂ ਚੀਜ਼ਾਂ ਦੇ ਵੱਲ ਤੁਸੀਂ ਜੇ ਕਿਸ਼ਨੇ ਮੋੜ ਦੀ ਗੱਲ ਵੀ ਕਰਦੇ ਹੋ ਤਾਂ ਕਿਸ਼ਨੇ ਮੋੜ ਵੀ ਸਿਸਟਮ ਦਾ ਸਤਾਇਆ ਹੋਇਆ ਜਬਰਦਸਤੀ ਫਸਾਇਆ ਹੋਇਆ ਚੱਕ ਕੇ ਟੌਰਚਰ ਹੁੰਦਾ ਉਹਨਾਂ ਲੋਕਾਂ ਦੇ ਜੁਰਮ ਹੁੰਦਾ ਤਾਂ ਚੀਜਾਂ ਹੁੰਦੀਆਂ ਸਾਡੇ ਕਈ ਨੌਜਵਾਨੇ ਚੀਜ਼ ਦੀ ਭੇਟ ਚੜੇ ਨੇ ਮੈਂ ਇੱਕ ਵਾਰ ਇੱਕ ਵਕੀਲ ਨੂੰ ਮਿਲਿਆ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੇਰੇ ਕੋਲ ਆਓ ਤੇ ਮੈਂ ਤੁਹਾਨੂੰ ਕਹਾਣੀਆਂ ਦੰਦਾਂ ਮੈਂ ਕਿਹਾ ਕੀ ਕੀ ਕਹਾਣੀਆਂ ਦੋਗੇ ਤੁਸੀਂ ਮੈਨੂੰ ਕਹਿੰਦੇ ਮੈਂ ਇਹੋ ਜੇ ਹਜ਼ਾਰਾਂ ਲੋਕ ਨੇ ਜੇਲ੍ਹਾਂ ਦੇ ਵਿੱਚ ਜਿਨ੍ਹਾਂ ਨੇ ਕਦੇ ਕੋਈ ਜੁਰਮ ਨਹੀਂ ਕੀਤਾ ਕੋਈ ਗੁਨਾਹ ਨਹੀਂ ਕੀਤਾ ਬਟ ਉਹਨਾਂ ਨੂੰ ਸਜ਼ਾ ਹੋਈ ਗਈ ਉਹ ਭੁਗਤ ਰਹੇ ਨੇ ਲੋਕਾਂ ਦੇ ਫਸਾਏ ਹੋਏ ਨੇ ਫਿਰ ਇਹੋ ਜੇ ਲੋਕ ਬਾਈ ਜੀ ਕੀ ਕਰਨ ਬੰਦਾ ਆ ਕੇ ਜਾਂਦਾ ਕਈ ਵਾਰ ਉਹਨੂੰ ਮਜਬੂਰ ਉਹਨੂੰ ਕੋਈ ਰਾਹ ਨਹੀਂ ਲੱਭਦਾ ਉਹਨੂੰ ਲੱਗਦਾ ਕਿ ਯਾਰ ਜੋ ਮੇਰੇ ਨਾਲ ਹੋ ਰਿਹਾ ਜੋ ਮੇਰੇ ਨਾਲ ਬੀਤ ਰਿਹਾ ਇਹਦੇ ਨਾਲ ਤਾਂ ਫਿਰ ਮੈਂ ਆਪਣੇ ਤਰੀਕੇ ਨਾਲ ਜ਼ਿੰਦਗੀ ਜੀਵਾਂ ਸੋ ਇਹ ਇਹ ਅੱਜ ਨਹੀਂ ਹੋ ਰਿਹਾ ਇਹ ਸਮੇਂ-ਸਮੇਂ ਤੋਂ ਹੁੰਦਾ ਆ ਰਿਹਾ ਸਾਡੇ ਬਾਗੀ ਸਰਦਾਰ ਸੂਰਮੇ ਜਿਵੇਂ ਜੇ ਅਸੀਂ ਉਹਨਾਂ ਦੀ ਗੱਲ ਵੀ ਕਰੀਏ ਉਹ ਜਦੋਂ ਰਾਜੇ ਮਹਾਰਾਜੇ ਉਸ ਟਾਈਮ ਦੇ ਤੱਕਾ ਕਰਦੇ ਸੀਗੇ ਜ਼ੁਲਮ ਕਰਦੇ ਸੀਗੇ ਤਾਂ ਹਰੀ ਸਿੰਘ ਨਲੂਏ ਵਰਗੇ ਜਿੰਨੇ ਵੀ ਸੀਗੇ ਫਿਰ ਲੜਦੇ ਸੀ ਖੜਦੇ ਸੀ ਬਾਈ ਜੀ ਫਿਰ ਇਹ ਤਾਂ ਹੁਣ ਸ਼ੁਰੂ ਤੋਂ ਬਣੀ ਆਈਏ ਧਾਰੀ ਇਹ ਅੱਜ ਦੀ ਤਾਂ ਹੈ ਨਹੀਂ ਏਓ ਜੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ ਫਾਈਵ ਬੁੱਡ ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ